ਧੰਨ ਹੈ ਪੰਜਾਬ ਦੇ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਇਹ ਕਾਨੂੰਨ ਹੈ ਪੂਰੀ ਤਰ੍ਹਾਂ ਵਾਪਸ ਕਰਾਤਾ।
ਹੂੰ
ਇਹ ਮੈਂ ਸਮਝਦਾ ਵੀ ਆਜ਼ਾਦੀ ਤੋਂ ਬਾਅਦ ਜੇ ਯੂਨੀਵਰਸਿਟੀ ਸਭ ਤੋਂ ਵੱਡੀ ਜਿੱਤ ਹੈ ਤੇ ਵਿਦਿਆਰਥੀਆਂ ਦੀ ਇਹ ਹੈ।
ਵਿਦਿਆਰਥੀ।
ਔਰ ਇਹ ਵਿਦਿਆਰਥੀ ਮੈਂ ਉਮੀਦ ਕਰਦਾ ਕਿ ਸਦਾ ਇਸ ਜਿੱਤ ਨੂੰ ਕਾਇਮ ਰੱਖਣਗੇ, ਆਪਦੇ ਚਿੰਤਨ ਨੂੰ ਵੱਡਾ ਕਰਨਗੇ, ਭਾਈਚਾਰੇ ਨੂੰ ਵੱਡਾ ਕਰਨਗੇ, ਵਿੱਦਿਆ ਦਾ ਦੀਵਾ ਉਹਦੀ ਲੋ ਉੱਚੀ ਕਰਨਗੇ।
ਹੂੰ
ਹੁਣ ਜਿਹੜਾ ਯੂਨੀਵਰਸਿਟੀ ਦਾ ਇਹਨਾਂ ਨੇ ਕਾਨੂੰਨ ਹੀ ਬਦਲਤਾ ਸੀ, ਉਹ ਕੇਂਦਰ ਦੀਆਂ ਜਿਹੜੀਆਂ ਫਿਰਕਾ ਪ੍ਰਸਤੀ ਦੀਆਂ ਨੀਤੀਆਂ ਸੀ ਉਹ ਉਹਨਾਂ ਨੇ ਪ੍ਰਚਾਰਨੀਆਂ ਸੀ, ਲੋਕਤੰਤਰੀ ਭਾਵਨਾਵਾਂ ਖਤਮ ਕਰਨੀਆਂ ਸੀ, ਬਿਊਰੋਕਰੈਟਿਕ ਜਿਹੜੀ ਅਫਸਰਸ਼ਾਹੀ ਹੈ ਉਹ ਲੋਕਾਂ ਤੇ ਭਾਰੂ ਕਰਨੀ ਸੀ, ਤੇ ਫਿਰ ਤੁਸੀਂ ਚਿੰਤਨ ਵਾਲੀ ਉੱਥੇ ਵਿੱਦਿਆ ਨਹੀਂ ਰਹਿਣੀ ਸੀ, ਚਿੰਤਨ ਵਾਲੀ ਵਿੱਦਿਆ ਜਿਨ੍ਹਾਂ ਦੇ ਰਾਹੀਂ ਲੋਕਾਂ ਦੇ ਵਿਕਾਸ ਹੁੰਦਾ ਦਿਮਾਗ ਦਾ, ਅੱਗੇ ਕ੍ਰਾਂਤੀ ਆਉਂਦੀ ਹੈ, ਰਾਜਨੀਤਿਕ ਕ੍ਰਾਂਤੀ ਆਉਂਦੀ ਹੈ, ਜਿਹੜੀ ਲੁੱਟ ਖਸੁੱਟ ਸਮਾਜ ਦੀ ਉਹਦੇ ਵਿਰੋਧ 'ਚ ਪੜ੍ਹੇ ਲਿਖੇ ਨੇ ਬੋਲਣਾ, ਭਗਤ ਸਿੰਘ ਹੀ ਬੋਲੂਗਾ ਨਾ, ਦੂਜੇ ਨੇ ਥੋੜ੍ਹਾ ਬੋਲਣਾ।
ਹੂੰ ਹੂੰ। ਹੂੰ
ਇਹੋ ਜਿਹੀ ਚੀਜ਼ਾਂ ਦੇ ਤੇ ਉਹਨਾਂ ਨੇ ਮਾਰੂ ਸੱਟ ਮਾਰਨ ਦੇ ਲਈ ਇਹ ਕੰਮ ਕੀਤਾ ਸੀ। ਪਰ ਧੰਨ ਹੈ ਪੰਜਾਬ ਦੇ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਇਹ ਕਾਨੂੰਨ ਹੈ ਪੂਰੀ ਤਰ੍ਹਾਂ ਵਾਪਸ ਕਰਾਤਾ।
ਹੂੰ ਹੂੰ।
ਇਹ ਮੈਂ ਸਮਝਦਾ ਵੀ ਆਜ਼ਾਦੀ ਤੋਂ ਬਾਅਦ ਜੇ ਯੂਨੀਵਰਸਿਟੀ ਸਭ ਤੋਂ ਵੱਡੀ ਜਿੱਤ ਹੈ ਤੇ ਵਿਦਿਆਰਥੀਆਂ ਦੀ ਇਹ ਹੈ।
ਵਿਦਿਆਰਥੀ।
ਔਰ ਇਹ ਵਿਦਿਆਰਥੀ ਮੈਂ ਉਮੀਦ ਕਰਦਾ ਕਿ ਸਦਾ ਇਸ ਜਿੱਤ ਨੂੰ ਕਾਇਮ ਰੱਖਣਗੇ, ਆਪਦੇ ਚਿੰਤਨ ਨੂੰ ਵੱਡਾ ਕਰਨਗੇ, ਭਾਈਚਾਰੇ ਨੂੰ ਵੱਡਾ ਕਰਨਗੇ, ਤੇ ਜਿਹੜੀ ਜਿਹੜਾ ਹੈ ਨਾ।
ਹੂੰ।